ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਰ।
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਧਾਰੋਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਈ ਦੀਆਂ ਤੇ ਅੱਜ ਵੀ ਤੁਹਾਨੂੰ ਸੱਤ ਅੱਠ ਪਸ਼ੂ ਤੁਹਾਨੂੰ ਟੋਟਲ ਦਿਖਾਉਣੇ ਆ। ਵਿੱਚੋਂ ਕੁਝ ਸੂਈਆਂ ਤੇ ਕੁਝ ਗੱਭਣਾਂ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਵੇਚ ਚਾਖ ਕੇ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਆਇਆ ਲਿਖਿਆ ਆ। ਸਤਿ ਸ਼੍ਰੀ ਅਕਾਲ ਜੀ।
ਨਹੀਂ ਨਹੀਂ ਨਹੀਂ, ਮੈਨੂੰ ਗਲਤੀ ਹੋ
ਹੋਰ ਠੀਕ ਠਾਕ ਜੀ?
ਠੀਕ ਠਾਕ ਜੀ, ਠੀਕ ਠਾਕ।
ਚਲੋ ਵਧੀਆ ਚਾਹੀਦਾ ਜੀ। ਵੇਖ ਗਿਆ ਜੀ ਮਾਲ ਉਦਣ ਵਾਲਾ ਫਿਰ?
ਹਾਂਜੀ, ਵੇਖ ਗਿਆ, ਵੇਖ ਗਿਆ ਜੀ, ਘੰਟੇ 'ਚ ਵੇਖ ਗਿਆ ਸਾਰਾ ਜੀ।
ਕਿੱਦਾਂ ਵਧੀਆ ਫਿਰ ਵਿਕੀ ਜਾਂਦੇ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾ ਮੇਰਾ ਲਖਵਿੰਦਰ ਸਿੰਘ ਉਹਦਾ ਕਹੀਦਾ ਤਾਂ ਉਹ ਚੱਲਦਾ ਸੁ ਗਲਤ ਥੋੜਾ, ਤਾਰਾ ਸਿੰਘ ਠੀਕ ਰਹਿਣਾ ਕੰਮ।
ਅੱਛਾ
ਮਾਰਕੀਟ 'ਚ ਤਾਰਾ ਸਿੰਘ ਚੱਲਦਾ।
ਮਾਚਾ ਤਾਰਾ ਸਿੰਘ ਚੱਲਦਾ ਜ਼ਿਆਦਾ।
ਅੱਛਾ, ਠੀਕ
ਤੇ ਤਾਰਾ ਸਿੰਘ, ਪਿੰਡ ਤਰੂਵਾਲੀ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਉਣਾਨਵੇਂ ਛੇ ਅਠਾਸੀ ਪਚਾਨਵੇਂ ਇੱਕ ਨੱਬੇ।
ਠੀਕ ਹੈ।
ਹਾਂਜੀ।
ਤੇ ਅੱਜ ਹੈਗੀਆਂ ਸੱਤ ਅੱਠ ਪਸ਼ੂ ਹੈਗੇ ਨਾ ਆਪਣੇ ਕੋਲ, ਕੁਝ ਸੂਈਆਂ ਹੈ ਤੇ ਕੁਝ ਗੱਭਣਾਂ ਹੈ ਤੇ ਇੱਕ ਖੀਰੀ ਵੱਛੀ ਵੀ ਹੈਗੀ ਹੈ।
ਸੱਤ ਅੱਠ ਪਸ਼ੂ ਹੈਗੇ ਜੀ। ਕੁਝ ਗੱਭਣਾਂ ਜੀ, ਖੀਰੀ ਵੱਛੀ ਵੀ ਹੈਗੀ ਜੀ।
ਠੀਕ ਹੈ। ਤੇ ਆਹ ਜਿਹੜੀ ਪਹਿਲੇ ਨੰਬਰ ਤੇ ਹੀ ਆ ਜਿਹੜੀ, ਇਹਦੇ ਬਾਰੇ ਦੱਸ ਦਿਓ।
ਹਾਂਜੀ।
ਸੂਈ ਸਵਾਈ ਜੀ?
ਸੂਈ ਸਵਾਈ ਵੱਛੀ ਮਗਰ ਆ ਜੇ।
ਅੱਛਾ, ਆਹ ਵੱਛੀ ਇਹਦੇ ਮਗਰ।
ਹਾਂਜੀ। ਬਾਈ ਕਿਲੋ ਦੁੱਧ ਤਿਆਰ ਜੋ ਇਹਦੇ, ਬਾਈ ਕਿਲੋ ਬਿਲਕੁਲ, ਚੋਵੇ ਚੋ ਕੇ ਦਸ ਚਾਰ ਡੰਗ ਚੋਵੇ, ਦਸ ਡੰਗ ਚੋਵੇ।
ਕਿੰਨਾ ਤਿਆਰ ਹੈ? ਤਿਆਰ ਮੌਕੇ ਤੇ।
ਹਾਂਜੀ।
ਅੱਛਾ, ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਦੇ ਨੂੰ ਕੋਈ ਦਸ ਪੰਦਰਾਂ ਦਿਨ ਹੋ ਗਏ ਆ। ਦੁੱਧ ਤੇ ਆਈ ਗੱਲ ਕਦੀ ਆ, ਦੁੱਧ ਤੇ ਆ ਗਈ ਸੀ।
ਅੱਛਾ, ਦੁੱਧ ਤੇ ਆ ਗਈ ਆ ਕੇ। ਚਲੋ ਖੋਲੋ ਫਿਰ, ਤੋਰ ਦਈਏ।
ਵੇਖਿਆ ਕੋਲ
ਬਾਈ ਲੀਟਰ ਦੁੱਧ ਜਿਹੜਾ ਕਹਿੰਦੇ ਮੌਕੇ ਤੇ ਹੈਗਾ।
ਬਿਲਕੁਲ ਤਿਆਰ ਤਿਆਰ।
ਥਣ ਤੁਸੀਂ।
ਇਹ ਹਰਪ੍ਰੀਤ ਵੀਰ ਜੀ ਕੋਈ ਭਾਵੇਂ ਧਾਰ ਨਾ ਮਾਰੇ, ਆਪਣੀ ਗਰੰਟੀ ਤੇ ਭੇਜ ਦਾਂਗੇ।
ਅੱਛਾ,
ਜੇ ਇੱਕੀ ਬਾਈ ਕਿਲੋ ਹੋਊਗਾ ਤੇ ਗਾਂ ਰੱਖ ਲੈਣ, ਜੇ ਨਾ ਹੋਏਗਾ ਤੇ ਗਾਂ ਵਾਪਸ ਭੇਜ ਦਾਂਗੇ।
ਬਾਕੀ ਚਲੋ ਇੱਥੋਂ ਹੀ ਚਵਾਈ ਕਰਕੇ ਖੜਨੀ ਚਾਹੀਦੀ ਹੈ। ਲੈ ਆਓ, ਲੈ ਆਓ। ਬਾਕੀ ਸੂਈ ਸਵਾਈ ਹੈ, ਕਿਹੜੀ ਗੱਭਣ ਆ ਤੇ ਘਰੇ ਬੱਝੀਆਂ ਵੇ, ਕਿਹੜੀਆਂ ਮੰਡੀ 'ਚ ਬੱਝੀਆਂ ਵਾ ਆਪਣੀਆਂ, ਚੋ ਚਵਾ ਕੇ ਖੜੋ।
ਬੱਚਾ ਛੱਡਣਾ ਛੱਡੋ, ਨਹੀਂ ਛੱਡਣਾ ਨਾ ਛੱਡੋ। ਠੰਡੀ ਠੰਡੀ ਬੜੀ, ਦੋਵੇਂ ਪਾਸੇ ਬਹਿ ਕੇ ਭਾਵੇਂ ਧਾਰ ਕੱਢੋ ਜਿੱਦਾਂ ਮਰਜ਼ੀ।
ਠੀਕ ਆ।
ਹਾਂਜੀ, ਥੋੜਾ ਜਿਹਾ
ਤੇ ਕਿੰਨਾ ਕੁ ਫਿਰ ਇਹਦਾ ਮੁੱਲ ਜੇ?
ਮੁੱਲ ਕਰਨ ਵੀਰ ਜੀ ਅੱਸੀ ਕਰਾ ਲਓ, ਭਾਵੇਂ ਪਚਾਸੀ ਕਰਾ ਲਓ,
ਹਾਂਜੀ।
ਸੱਤਰ ਦੀ ਦੇ ਦਾਂਗੇ।
ਅੱਛਾ, ਸੱਤਰ ਹਜ਼ਾਰ ਦੀ ਦੇ ਦੋਗੇ।
ਹਾਂਜੀ, ਸੱਤਰ ਦੀ ਦੇ ਦਾਂਗੇ। ਦੁੱਧ ਜੇ ਬਾਈ ਕਿਲੋ ਹੋਏਗਾ ਆਪਣੇ ਘਰ ਰੱਖ ਲੈਣ, ਜੇ ਨਾ ਹੋਏਗਾ ਤੇ ਗਾਂ ਦੇ ਪੈਸੇ ਵਾਪਸ ਪਾ ਦਾਂਗੇ।
ਚਲੋ ਬਾਕੀ ਅੱਛਾ, ਠੀਕ ਹੈ।
ਹਾਂਜੀ
ਬਾਕੀ ਚਲੋ ਇਹ ਆ ਵੀ ਇੱਥੋਂ ਆਪਣਾ ਚੋ ਚਵਾ ਕੇ ਖੜੋ, ਸਾਹ ਵਾਲੀਆਂ ਚੀਜ਼ਾਂ।
ਹਾਂਜੀ।
ਤੇ ਆਹ ਤੇ ਪਹਿਲਾਂ ਹੀ ਸੂਆ ਸੂਈ ਜਾਪਦੀ ਜੇ।
ਇਹਨੂੰ ਅੱਜ ਸੂਈ ਨੂੰ ਅੱਜ ਦੂਜਾ ਤੀਜਾ ਦਿਨ ਜੇ, ਮਗਰ ਵੱਛੀ ਏ।
ਅੱਛਾ, ਠੀਕ ਹੈ।
ਹਾਂਜੀ
ਆਹ ਵੱਛੀ ਮਗਰ ਕੂਲਾ ਹੀ ਬੱਚਾ ਜਿਹੜਾ ਬਿਲਕੁਲ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਤਾਂ ਜੇ ਬੋਲਾ ਹੀ ਹੋਣਾ ਹੈ।
ਇਹਦੇ ਥੱਲੇ ਜੀ ਬੋਲਾ ਸਟਾਰਟਿੰਗ ਹੋਊਗਾ ਤੇਰਾਂ ਚੌਦਾਂ ਕਿਲੋ।
ਅੱਛਾ, ਤਿਆਰ ਜਿਹੜਾ।
ਹਾਂਜੀ, ਤੇ ਵੈਸੇ ਹੈ ਪੰਦਰਾਂ ਕਿਲੋ, ਤੁਸੀਂ ਤੇਰਾਂ ਕਿਲੋ ਮੰਨੋ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਇਹ ਵੀਹ ਕਿਲੋ ਦੇਈ ਜਾਈਦੀ ਸੌਖਾ ਹੀ।
ਅੱਛਾ, ਵੀਹ ਦੇ ਲਾਗੇ ਪਹਿਲੇ ਸੂਏ ਕਰੀ ਜਾਊਗੀ।
ਹਾਂਜੀ, ਚਵਾਈ ਚੁਈ ਬਹੁਤ ਚੰਗੀ ਲੱਗੀ ਆ, ਥਣ ਥੁਣ ਬਹੁਤ ਪਿਆਰਾ ਲੱਗਾ।
ਤੋਰ ਦੋ ਫਿਰ ਜੀ ਇਹਨੂੰ।
ਬਾਕੀ ਹੈਗੀ ਕ੍ਰੋਸ ਪੰਜ ਆ ਜੀ, ਚਲੋ ਭਲਾ ਭਲਾ ਹਵਾਨੇ ਤੇ ਹੈਗੀਆਂ ਵਾ।
ਹਾਂਜੀ ਹਾਂਜੀ।
ਬਾਕੀ ਥਣ ਪ੍ਰੋਪਰ ਹੱਥ 'ਚ ਆਉਣ ਵਾਲਾ।
ਉਹ ਸੂਈ ਹੈ।
ਲੈ ਜਾ।
ਬੱਚੇ ਦਾ ਥੋੜਾ ਕਰ ਉਦਾਂ ਥੋੜੀ ਜਿਹੀ ਭਾਲ ਲਈ ਆ ਬੱਚੀ ਨੇ, ਬਾਕੀ ਠੰਡੀ ਠੁੰਡੀ ਬੜੀ ਆ, ਜਿੱਦਾਂ ਮਰਜ਼ੀ ਬੈਠੇ ਰਹੋ।
ਹਾਂਜੀ, ਠੰਡੀ ਸੀਲ ਆ ਤੇ ਥਾਣੇ ਤੇ ਦੇਖ ਸਕਦੇ।
ਥਣ ਬਹੁਤ ਪਿਆਰਾ ਲੱਗਾ ਆਹ, ਜਿੱਦਾਂ ਮਰਜ਼ੀ ਬੈਠੇ ਰਹੋ।
ਠੀਕ ਹੈ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਦੇ ਵੀਰ ਜੀ ਸੱਤਰ ਕਰੀਦਾ ਜੇ,
ਅੱਛਾ,
ਪੈਂਹਠ ਦੀ ਦੇ ਦਈਏ,
ਕਰਨੀ ਕੋ ਛੋਟ ਛਾਟ ਹੋਰ?
ਹੋਰ ਦੋ ਕਰ ਦਿੰਦੇ,
ਅੱਛਾ, ਤਰੇਹਠ ਹਜ਼ਾਰ ਦੀ ਦੇ ਦੋਗੇ?
ਸੱਠ ਦੀ ਜਾਣ ਦੋ, ਜਾਣ ਤੋਂ ਕੋਈ ਗੱਲ ਨਹੀਂ।
ਅੱਛਾ, ਸੱਠ ਹਜ਼ਾਰ ਦੀ।
ਨਿੱਕਾ ਨਿੱਕਾ ਮੁੱਲ ਵਿਕੀਆਂ ਚੰਗੀਆਂ, ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਬਣ ਗਏ।
ਠੀਕ ਹੈ ਜੀ, ਠੀਕ ਹੈ। ਤੇ ਆ ਵੀ ਸੂਈ ਸਵਾਈ ਜੇ, ਤੇ ਇਹਦੇ ਮਗਰ ਆ ਵੱਛੀ ਜੇ।
ਹਾਂਜੀ, ਇਹ ਵੀ ਸੂਈ ਜੇ। ਹਾਂਜੀ, ਆਹ ਬੱਚੀ ਜੀ ਇਹ ਵੀਹਾਂ ਦੀ ਨਹੀਂ ਲਾ ਲਓ, ਪੰਦਰਾਂ ਦੀ ਲਾ ਲਓ, ਤੀਹਾਂ ਦੀ ਲਾ ਲਓ, ਤੁਹਾਡੇ ਸਾਹਮਣੇ ਹੀ ਆ।
ਵੱਛੀ ਨੂੰ ਦੁੱਧ ਕਿਸੇ ਨੇ ਚੰਗਾ ਛੱਡਿਆ। ਠੀਕ ਹੈ, ਮਹੀਨੇ ਦੇ ਲਾਗੇ ਬੰਨੇ ਦਾ ਬੱਚਾ ਜਿਹੜਾ ਹੈਗਾ, ਪਰ ਦੁੱਧ ਚੰਗਾ ਛੱਡਿਆ ਇਹਦੇ ਕੋਲ।
ਹਾਂਜੀ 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 ਹਾਂਜੀ।
ਕਿੰਨਾ ਦੁੱਧ ਤੇਰਾ ਗਾਂ ਦੇ ਕੋਲ?
ਐਸ ਟਾਈਮ ਸੋਲਾਂ ਸਤਾਰਾਂ ਕਿਲੋ ਹੋਏਗਾ।
ਸੋਲਾਂ ਸਤਾਰਾਂ ਲੀਟਰ ਹੈਗਾ ਪੱਕਾ ਦੁੱਧ।
ਹਾਂਜੀ ਹਾਂਜੀ, ਪੱਕਾ ਪੱਕਾ ਵੀਰ ਜੀ, ਕੋਈ ਭਾਵੇਂ ਦੋ ਟਾਈਮ ਚੋ ਕੇ ਖੜੇ,
ਤੋਰ ਦੋ ਫਿਰ ਇੱਕ ਵਾਰੀ ਇਹਨੂੰ।
ਪੰਦਰਾਂ ਕਿਲੋ ਦੀ ਆਪਣੀ ਗਰੰਟੀ ਹੋਏਗੀ।
ਤੇ ਬਾਕੀ ਇਹ ਆ ਵੀ ਠੰਡੀ ਸੀਲ ਹੈ, ਵੀ ਹੈਗੀ ਕ੍ਰੋਸ ਪੰਜ।
ਅੱਗੇ ਵੀ ਜਿਹੜਾ ਮਾਲ ਦਿੱਤਾ ਵੇਚਿਆ ਤੁਹਾਡੇ ਚ, ਉਹਦੇ ਵਿੱਚ ਵੀ ਕਿਸੇ ਦਾ ਕੋਈ ਲਾਮਾ ਨਹੀਂ ਆਇਆ ਦੁੱਧ ਦਾ ਹੁਣ।
ਅੱਜ ਲੈ ਆਓ। ਬਾਕੀ ਥਣ ਕਾਫੀ ਕਮਾਲ ਦਾ ਜਿਹੜਾ ਇਹਦੇ
ਠੰਡੀ ਠੰਡੀ ਬੜੀ ਆ, ਰੱਸੀ ਪਾ ਕੇ ਚਲੋ, ਨਹੀਂ ਪਾਉਣੀ ਤੁਹਾਡੀ ਮਰਜ਼ੀ ਆ।
ਆਹ ਦੇਖ ਸਕਦੇ ਥਾਣੇ ਦੇ ਵੀ।
ਹਾਂਜੀ, ਖਾਣਾ ਬਹੁਤ ਪਿਆਰਾ ਲੱਗਾ।
ਬਾਕੀ ਮਿਲਕ ਮੇਨ ਵੀ ਚੰਗੀ ਲੱਗੀ ਹੈ। ਬਾਕੀ ਸਾਫ ਸੁਥਰੀਆਂ ਗਾਵਾਂ ਆ ਜਿੰਨੀਆਂ ਫੱਬਦੀਆਂ ਵਾ, ਚਲੋ ਘਰੇ ਬੱਝੀਆਂ ਵੀ ਸੋਹਣੀਆਂ ਲੱਗੂਗੀਆਂ। ਤੇ ਉਸ ਤਰ੍ਹਾਂ ਥਣ ਥੁਣ ਓਕੇ ਸਾਰੀਆਂ ਤੇ।
ਅਬ ਵੀਰ ਜੀ ਓਕੇ ਓਕੇ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਸੱਠ ਹੀ ਕਰੀਦਾ ਜੀ,
ਅੱਛਾ, ਤੇ ਇਹ ਦੇਣੀ ਕਿੰਨੇ ਦੀ ਆ?
ਦੋ ਛੱਡ ਦਈਏ,
ਦੋ ਨਾ ਛੱਡੋ, ਪੰਜ ਹੀ ਛੱਡ ਦੋ ਫਿਰ।
ਪਚਵੰਜਾ ਦੀ ਜਾਣ ਦੋ, ਜਿੱਦਾਂ ਤੁਸੀਂ ਆਂਦੇ ਪਚਵੰਜਾ ਦੀ ਜਾਣ ਦੋ।
ਪਚਵੰਜਾ ਹਜ਼ਾਰ ਦੀ ਜਾਣ ਦਾ ਵੀ। ਠੀਕ ਹੈ।
ਹਾਂਜੀ, ਬਾਕੀ ਬੱਚਾ ਛੱਡਣਾ ਛੱਡੋ, ਨਹੀਂ ਛੱਡਣਾ ਤੁਹਾਡੀ ਮਰਜ਼ੀ ਹੈ, ਜਿੱਦਾਂ ਮਰਜ਼ੀ ਰੱਸੀ ਪਾ ਕੇ ਗਾਂ ਥੱਲੇ ਬਹਿ ਜਾਓ।
ਤੇ ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਤੇ ਆ ਗੱਬਨ ਜੇ, ਸੂਆ ਪਹਿਲਾਂ ਹੀ।
ਇਹ ਗੱਬਣ ਜੀ, ਇਹ ਸੂਆ ਪਹਿਲਾ ਜੀ, ਖੋਲ
ਤੋਰ ਦੋ ਫਿਰ ਇਹਨਾਂ ਨੂੰ, ਅਜੇ ਦਿਨ ਲੈ ਜਾਊਗੀ ਤੇ ਚੰਗੀ ਬਣਨ ਦੀ ਹੈ ਵੀ,
ਇਹ ਦਿਨ ਲੈ ਜਾਏਗੀ ਜੀ। ਤੁਹਾਨੂੰ ਤੁਹਾਨੂੰ ਬਹੁਤ ਪਿਆਰਾ ਲੱਗਾ ਸੂਆ ਪਹਿਲਾ।
ਅਜੇ ਟਾਈਮ ਲੈ ਜਾਣਾ ਇਹਨੇ, ਸੌਂਦਿਆਂ ਸੌਂਦਿਆਂ ਅਜੇ ਹੋਰ ਬਣ ਜਾਊਗੀ। ਆਜੋ ਲੈ ਆਓ ਜੀ। ਬਾਕੀ ਹਵਾਨਾ ਗਾਂ ਵੀ ਚੰਗਾ ਭਰਨ ਦੀ ਹੈ ਤੇ ਹਵਾਨਾ ਪਛਾਣ ਵੀ ਚੰਗਾ ਦਿਖਾਊਗੀ।
ਇਹ ਹਰਪ੍ਰੀਤ ਵੀਰ ਜੀ, ਇਹ ਗਰਮੀਆਂ ਦਾ ਤੋਹਫਾ ਫਰਿੱਜ ਵਾ।
ਠੀਕ ਹੈ ਜੀ,
ਹਾਂਜੀ ਹਾਂਜੀ, ਨਾ ਇਹਨੂੰ ਗਰਮੀ ਦੀ ਪਰਵਾਹ ਨਾ, ਜਿੱਥੇ ਮਰਜ਼ੀ ਧੁੱਪੇ ਬੰਨ ਦੋ, ਭਾਵੇਂ ਛਾਵੇਂ ਬੰਨ ਦੋ, ਤੇ ਠੰਡੀ ਇੰਨੀ ਆ ਨਾ ਕੋਈ ਗੱਲ ਹੀ ਨਹੀਂ ਕਰਨ ਵਾਲੀ। ਹਾਂ, ਜਿੱਦਾਂ ਮਰਜ਼ੀ ਬੈਠੇ ਰਹੋ।
ਠੀਕ ਆ। ਤੇ ਆ ਥਣ ਦੇਖ ਸਕਦੇ, ਥਣ ਵੀ ਹੁਣ ਤੋਂ ਹੀ ਹੱਥ 'ਚ ਆਉਣ ਵਾਲਾ ਆ।
ਥਣ ਵੇਖੋ ਕਿੰਨਾ ਪਿਆਰਾ ਲੱਗਾ ਵਛੀ ਨੂੰ। ਨਹੀਂ ਤੇ ਪਹਿਲਾਂ ਮੱਛੀ ਇਦਾਂ ਦਾ ਥਣ ਲੱਗਦਾ ਹੀ ਨਹੀਂ ਆ।
ਤੇ ਇਹ ਵੀ ਹੈਗੀ ਜਰਸੀ ਸਾਹੀਵਾਲ ਕ੍ਰੋਸ 'ਚ ਆ।
ਹਾਂਜੀ, ਜਰਸੀ ਸਹੀ ਵਾ ਕਰਾ।
ਤੇ ਇਹ ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਵਿੱਚ ਜਿੱਦਾਂ ਇਹਨੂੰ ਥਣ ਥੁਣ ਲੱਗਾ, ਇਹ ਹਿਸਾਬ ਨਾਲ ਦੁੱਧ ਮੈਨੂੰ ਪਹਿਲੇ ਸੂਏ ਪੰਦਰਾਂ ਸੋਲਾਂ ਕਿਲੋ ਦੇ ਦੇਗੀ।
ਅੱਛਾ, ਤੇ ਇਹਦਾ ਮੁੱਲ ਫਿਰ?
ਹਾਂਜੀ, ਇਹਦਾ ਮੁੱਲ ਵੀ ਜੀ ਪਚਵੰਜਾ ਕਰੀਦਾ।
ਅੱਛਾ, ਪਚਵੰਜਾ ਹਜ਼ਾਰ।
ਹਾਂਜੀ,
ਤੇ ਇਹ ਕਿੰਨੇ ਦੀ ਦੇਣੀ ਜੱਸ ਨੂੰ?
ਤਿੰਨ ਛੱਡ ਦੇਣੇ ਆ,
ਤਿੰਨ ਛੱਡਣਾ ਕਿ ਪੰਜ ਛੱਡਣੇ ਦਾ ਵੀ?
ਚਲੋ ਪੰਜ ਹੀ ਛੱਡ ਦੇਣੇ।
ਠੀਕ ਹੈ ਜੀ।
ਇਹ ਇੱਕ ਬੇਨਤੀ ਕੀਤੀ ਜਾਂਦੀ ਹੈ, ਇਹਦਾ ਮੁੱਲ ਫਿਕਸ ਜੇ ਮੇਰਾ ਭਰਾ।
ਚਲੋ ਮਾਨਤਾਨ ਤੇ ਥੋੜਾ ਬਹੁਤਾ ਹੁੰਦਾ ਹੀ ਆ ਮੌਕੇ ਤੇ।
ਹਾਂਜੀ, ਮਾਨ ਤਾਂ ਨੂੰ ਛੋਟ ਹੋਏਗੀ। ਜੇ ਤੁਸੀਂ ਆਖੋ ਹੁਣ ਪੰਜਾਹ ਚੋਂ ਫੋਰ ਛੱਡ ਦੋ ਪੰਜ ਸੱਤ, ਉਹ ਕੰਮ ਨਹੀਂ ਹੋਣਾ। ਉਹ ਮੇਰਾ ਭਰਾ ਫੋਨ ਲਾਏ, ਜਿੰਨੇ ਰੇਟ ਪਾ ਤੇ ਫਿਕਸ ਪਾਏ ਆ, ਇਹ ਚ ਮਾਨਤਾ ਨੂੰ ਛੋਟ ਹੋਏਗੀ, ਕੋਈ ਪੰਜ ਸੌ ਕਰਾ ਲਓ, ਕੋਈ ਹਜ਼ਾਰ ਕਰਾ ਲੇ, ਜ਼ਿਆਦਾ ਫਰਕ ਨਹੀਂ ਹੈਗਾ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ
ਚਲੋ ਬਾਕੀ ਕੋਈ ਫੋਨ ਲਾਊਗਾ ਤੇ ਆਪੇ ਸੌਦਾ ਮੌਕੇ ਤੇ ਹੋ ਜਾਂਦਾ।
ਹਾਂਜੀ ਹਾਂਜੀ। ਆਹ ਖੀਰਾ ਬੱਚਾ ਜੇ।
ਅਖੀਰੀ ਵੈੜ ਆ ਇੱਕ,
ਹਾਂਜੀ, ਦੇਖੋ।
ਝੋਲੀ ਵੀ ਚੰਗੀ ਆ ਤੇ ਪਿੱਛੋਂ ਵੀ ਚੰਗੀ ਜਗ੍ਹਾ ਤੋਂ ਆਈ ਆ।
ਹਾਂਜੀ ਹਾਂਜੀ,
ਅੱਠਾਂ ਮਹੀਨੇ ਬੱਚੀ ਆ।
ਪਿਓਰ ਅੱਠਾਂ ਮਹੀਨਿਆਂ ਦੀ ਬੱਚੀ ਜੇ। ਰੰਗ ਨੂੰ ਪ੍ਰਿੰਟ ਪ੍ਰਿੰਟ ਬਹੁਤ ਸਾਫ਼ ਆ। ਖੀਰੀ ਦੰਦ ਪੱਟ ਕੇ ਵਿਖਾ ਦੇ, ਦੰਦ ਚੱਕ ਕੇ ਵਿਖਾ ਦੇ।
ਦੰਦ ਚੈੱਕ ਕਰਾ ਦਿਓ ਇਹਨੇ। ਪਿਓਰ ਖੀਰੀ ਆ ਜਿਹੜੀ ਅਜੇ। ਠੀਕ ਹੈ, ਛੱਡ ਦਿਓ। ਇੱਕ ਚਿਹਰਾ ਦਿਖਾ ਦਿਓ ਇਹਦਾ ਇੱਧਰ ਨੂੰ ਚੰਗੀ ਤਰ੍ਹਾਂ, ਮੂੰਹ ਫੜ ਕੇ ਦਿਖਾ ਦੇ। ਆਹ ਦੇਖ ਸਕਦੇ ਜੀ ਫੇਸ ਇਹਦਾ ਇੱਕ ਵਾਰੀ। ਤੇ ਬਾਕੀ ਕਾਦੇ ਦਾ ਗਾਵਾਂ ਜਿੱਦਾਂ ਹੋ ਵੀ ਗਿਆ ਆ ਤੇ ਬਿਲਕੁਲ ਸਿੱਧੀ ਆ, ਚੰਗੀ ਜੰਮੀ ਪਲੀ ਆ ਤੇ ਝੋਲੀ ਇਹਦੀ ਹੁਣ ਤੋਂ ਹੀ ਥੱਲਿਓਂ ਚੰਗੀ ਆ।
ਹਾਂਜੀ ਹਾਂਜੀ ਹਾਂਜੀ
ਆਹ ਦੇਖ ਸਕਦੇ ਜੀ, ਗੁਲਾਬੀ ਰੰਗ ਦਾ ਥਣ ਆ। ਕਰੀ ਇੱਥੋਂ ਤੁਹਾਨੂੰ ਦਿਖਾ ਦਈਏ, ਚਾਰੇ ਥਣ ਵੱਖਰੇ ਵੱਖਰੇ ਲੱਗੇ ਆ। ਤੇ ਇਹਦੇ ਕੋ ਮਾਂ ਦੇ ਦੁੱਧ ਦਾ ਪਤਾ ਜੇ?
ਲੋਹਾ ਦੋਨਾਂ। ਹਾਂਜੀ, ਇਹਦੀ ਮਾਂ ਦਾ ਦੁੱਧ ਚਾਲੀ ਕਿਲੋ,
ਚਾਲੀ ਲੀਟਰ ਦੁੱਧ ਆ ਬੱਜੀ ਮਾਂ ਦੀ, ਮਾਂ ਵੀ ਇੱਥੇ ਚਾਲੀ ਲੀਟਰ ਹੋਈ ਆਈ।
ਹਾਂਜੀ।
ਉਹਦੀ ਮਾਂ ਦਾ ਵੀ ਉੱਥੇ ਨਾਲ ਹੀ ਬੰਨੀ ਆ।
ਅੱਛਾ, ਮਾਂ ਵੀ ਇਹਦੇ ਨਾਲ ਲਿਆਂਤੀ ਆ।
ਹਾਂਜੀ, ਚਾਲੀ ਕਿਲੋ ਵਾਲੀ ਉਹ ਵੀ ਨਾਲ ਹੀ ਬੱਝੀ ਆ। ਹਾਂਜੀ, ਮਾਵਾਂ ਧੀਆਂ ਇੱਕੋ ਸਾਈਡ 'ਚੋਂ ਇਕੱਠੀਆਂ ਲਈਆਂ ਆਪਾਂ।
ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ।
ਤੇ ਇਹ ਕਿੰਨੇ ਦੀ ਦੇਣੀ ਵੱਛੀ ਫਿਰ?
ਇਹ ਤੇ ਹਰਪ੍ਰੀਤ ਵਿੱਚ ਭਾਵੇਂ ਪੰਜਾਹ ਦਾ ਮੁੱਲ ਕਰਾ ਲਓ, ਪੰਜਾਹ ਵੀ ਥੋੜਾ, ਪਰ ਮਿਲੀ ਕੇ ਭਾਅ ਨਾਲ ਆਪਾਂ ਭਾਅ ਨਾਲ ਦੇ ਦੇਣੀ ਆ।
ਅੱਛਾ, ਹਾਂਜੀ।
ਮੁੱਲ ਤੀਹ ਆ, ਦੋ ਛੱਡ ਦਾਂਗੇ, ਅਠਾਈ ਹਜ਼ਾਰ ਦੀ ਦੇ ਦਾਂਗੇ, ਹੋਰ ਛੱਡ ਦਾਂਗੇ ਹਜ਼ਾਰ।
ਅੱਛਾ, ਅਠਾਈ ਹਜ਼ਾਰ ਦੀ ਦੇ ਦੋਗੇ। ਠੀਕ। ਅੱਛਾ ਜੀ, ਠੀਕ ਹੈ।
ਹਾਂਜੀ
ਆ ਜੇ ਇਹਦੀ ਮਾਂ,
ਹਾਂਜੀ ਆ ਜੀ।
ਦੇਖੋ ਢਾਂਚਾ ਮਾਂ ਦਾ।
ਆਹ ਵਾਲੀ ਗਾਂ ਦੀ ਵੱਛੀ ਜੇ।
ਹਾਂਜੀ, ਇਹ ਗਾਂ ਦਿਨ ਅਜੇ ਪੰਦਰਾਂ ਦਿਨ ਖੜਦੀ ਆ, ਪਰ ਬਹਿਣਾ ਖਲੋਣਾ ਔਖਾ ਹੋ ਜਾਂਦਾ।
ਤੇ ਬਾਕੀ ਚੰਗੀ ਜਵਾਨ ਆ ਜਿਹੜੀ ਇਹ ਵੀ,
ਦੁੱਧ ਦਾ ਪੈਪ ਪੂਪ ਵਿਖਾ ਦੋ ਚੰਗੀ ਤਰ੍ਹਾਂ ਵੀਡੀਓ
ਪੰਦਰਾਂ ਦਿਨ ਅਜੇ ਖੜਦੀ ਆ ਇਹ।
ਤੋੜ ਦੋ ਮੈਂ।
ਲੈ ਜੇ ਕਰੀ ਉਦਣ ਗੱਭਣ ਆ ਜੇ।
ਹਾਂਜੀ, ਗੱਭਣ ਇੱਥੋਂ ਮੋੜ ਲਿਆ।
ਤੇ ਆਹੀ ਪਿਛਲੇ ਸੂਬੇ ਦੀ ਵੱਛੀ ਇਹਦੀ
ਹਾਂਜੀ ਹਾਂਜੀ,
ਹਾਂਜੀ ਹਾਂਜੀ, ਪਿਛਲੇ ਸੂਏ।
ਜਿਹੜਾ ਆ ਸੂਆ ਸੂਈ ਆ,
ਬਹੁਤ ਢਾਂਚਾ ਵੱਡਾ।
ਸਾਲ ਕੁ ਦੇ ਲਾਗੇ ਬੰਨੇ ਦੀ ਵੱਛੀ ਹੋਣੀ ਆ ਜਾਂ ਕੋਈ ਅੰਦਰ ਹੋਊਗੀ। ਤੇ ਬਾਕੀ ਇਹ ਵੀ ਪੂਰੀ ਜਵਾਨ ਆ।
ਸਾਰੀਆਂ ਨੂੰ ਉੱਚਾ ਕੱਦ ਆ ਜਿਹੜਾ ਵਾਲੀ ਗੱਲ।
ਬਾਕੀ ਆ ਨਾ ਨਾਰਾਂ ਨੂਰਾਂ ਵਿਖਾਲ ਦੋ ਦੁੱਧ ਦਾ ਸਾਰੀਆਂ ਕਿੱਦਾਂ ਦੀ ਪੈਪ ਲਾਈਨ ਲੱਗੀ ਬੱਚੀ ਨੂੰ। ਆਹ ਦੇਖੋ,
ਬਾਕੀ ਇਹ ਹਵਾਨੇ ਦੇ ਨਾੜਾਂ ਆਪਾਂ ਦੇਖ ਸਕਦੇ ਚੰਗੀਆਂ ਲੱਗੀਆਂ ਵਾ ਤੇ ਮਿਲਕ ਵੇਨ ਵੀ ਚੰਗੀ ਲੱਗੀ।
ਇਹ ਜਿੰਨੀ ਵੀ ਆ ਨਾ ਗਾਂ ਸਾਰੀ ਦੁੱਧ ਵਾਲੀ ਆ।
ਤੇ ਇਹਦਾ ਕਿੰਨਾ ਕੁ ਦੁੱਧ ਰਿਹਾ ਵਾ?
ਇਹ ਦੁੱਧ ਨਾ ਵੀਰ ਜੀ ਚਾਲੀ ਕਿਲੋ ਕਰਦੀ ਰਹੀ ਆ।
ਅੱਛਾ,
ਕੋਈ ਆਪਣੀ ਸਮਝ ਲਾ ਲੇ ਦੁੱਧ ਸੇਵਾ ਦਾ, ਜਿੰਨੀ ਜਿੰਨਾ ਪਾ ਲਾਂਗੇ ਓਨਾ ਪਾ ਲਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਬਾਕੀ ਹੈ ਵੀ ਤੁਹਾਡੇ ਜਿੱਡੀ ਆ ਪੂਰੀ ਇਹਨੂੰ
ਤੇ ਠੰਡੀ ਠੰਡੀ ਬੜੀ ਆ ਜੇ, ਗਾਂ ਨੇ ਬਣਨਾ ਬੜਾ, ਗਾਂ ਬਣਨੇ ਚ ਕੱਚੀ ਹੈ ਗਾਂ ਥੋੜੀ ਜਿਹੀ।
ਅਜੇ ਦੋਵਾਂ ਪਾਸੇ ਹਵਾਨੇ ਤੇ ਨਾੜਾਂ ਜਿਹੜੀਆਂ ਚੰਗੀਆਂ ਵਾ।
ਹਾਂਜੀ, ਬੜੀ ਨਸਲ ਬਹੁਤ ਵੱਛੀ ਦੀ।
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਵੀ ਅੱਸੀ ਕਰੀਦਾ ਜੀ।
ਅੱਸੀ ਹਜ਼ਾਰ ਕਰਨੀ ਛੋਟ ਛਾਟ ਵਿੱਚ?
ਹਾਂਜੀ, ਕਰ ਦੇਣੇ ਦੋ ਹਜ਼ਾਰ ਰੁਪਏ, ਕੋਈ ਗੱਲ ਨੀ, ਦੋ ਕਰ ਦੇਣੇ।
ਅੱਛਾ, ਦੋ ਹਜ਼ਾਰ ਕਰ ਦੋਗੇ, ਅਠੱਤਰ ਦੀ ਦੇ ਦੋਗੇ ਹਨਾ।
ਹਾਂਜੀ, ਅਠੱਤੀ ਹਜ਼ਾਰ।
ਬਾਕੀ ਚੰਗੀ ਜਵਾਨ, ਬਾਕੀ ਆਣ ਕੇ ਵੇਖੇ ਕੋਈ ਆਪਣੀ ਸਮਝਣਾ ਵੇਖ ਕੇ ਖੜੇ।
ਹਾਂਜੀ ਹਾਂਜੀ
ਗੱਭਣ ਆ ਜੇ ਆਪਣਾ ਅੰਦਾਜ਼ਾ ਲਾ ਲੇ। ਗੱਭਣ ਪਸ਼ੂ ਦਾ ਦਿਨਾਂ ਦਾ ਤੇ ਦੁੱਧ ਦਾ ਅੰਦਾਜ਼ਾ ਹੀ ਹੁੰਦਾ ਆ, ਦਿਨ ਵੱਧ ਵੀ ਲੈ ਸਕਦੀਆਂ ਘੱਟ ਵੀ, ਤੇ ਦੁੱਧ ਵੱਧ ਵੀ ਕੱਢ ਸਕਦੀਆਂ ਤੇ ਘੱਟ ਵੀ।
ਹਾਂਜੀ। ਇਹ ਸੂਆ ਦੂਜਾ ਜੇ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੱਛੀ ਪਹਿਲੇ ਸੂਏ ਬਾਈ ਤੇਈ ਕਿਲੋ ਦਿੱਤਾ।
ਅੱਛਾ, ਤੇ ਐਰਕੀ ਕਿੰਨਾ ਕਰੀ ਜਾਊਗੀ?
ਹਾਂਜੀ, ਐਰਕਾਂ ਵੱਛੀ ਦੁੱਧ ਦਊਗੀ ਪੱਚੀ ਛੱਬੀ ਕਿਲੋ।
ਠੀਕ ਹੈ, ਤੋਰ ਦੋ ਫਿਰ ਇਹਨੂੰ ਇੱਕ।
ਹਾਂਜੀ, ਦਿਨ ਖੜਦੀ ਹੈ ਵੀ, ਦਿਨ ਦਸ ਬਾਰਾਂ ਖੜਦੀ ਹੈ।
ਇਹਦਾ ਦੂਸਰਾ ਸੂਆ ਹੈ ਜਿਹੜਾ ਕਹਿੰਦੇ। ਬਾਕੀ ਚੰਗੀ ਜੰਮੀ ਪਲੀ ਹੈ ਇਹ ਵੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹ ਵੀਰ ਜੀ ਦਿਨ ਦਸ ਬਾਰਾਂ ਖੜੇਗੀ ਵੱਛੀ, ਠੰਡੀ ਠੰਡੀ ਬੜੀ ਹੈ।
ਠੀਕ ਹੈ, ਬਾਕੀ ਫਿਕਸ ਜੀ ਤਿਆਰ ਹੋਣੀ ਆ ਇਹ।
ਹਾਂਜੀ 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 ਹਾਂਜੀ
ਇਹ ਆ ਵੀ ਜਿੰਨੇ ਗਾਂ ਮੰਡੀ 'ਚ ਪਾਉਣੀਆਂ ਵਾ, ਵਿਸਾਖੀ ਦੀ ਮੰਡੀ ਆਉਣ ਵਾਲੀ ਆ, ਜੇ ਕਿਸੇ ਨੇ ਮੰਡੀ 'ਚ ਵੀ ਪਾਉਣੀ ਆ ਤੇ ਮੰਡੀ 'ਚ ਵੀ ਪੈ ਸਕਦੀਆਂ ਵਾ ਇਹ।
ਹਾਂਜੀ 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 ਹਾਂਜੀ। ਮੰਡੀ 'ਚ ਸ਼ਾਨ ਵਾਲੇ। ਹਾਂਜੀ ਹਾਂਜੀ। ਬਾਕੀ ਕੁਆਲਿਟੀ ਕੁਆਲਿਟੀ ਬੜੀ ਹੈ ਵੱਛੀ ਦੀ।
ਹਾਂਜੀ, ਕਿੰਨੇ ਦੀ ਕਰਨੀ ਫਿਰ ਇਹ?
ਇਹ ਜੈਸ ਨੂੰ ਵੀਰ ਜੀ ਅੱਸੀ ਚ ਦੋ ਛੱਡ ਦਾਂਗੇ।
ਅੱਛਾ
ਮੁੱਲ ਕਰਨ ਨੂੰ ਨੱਬੇ ਕਰਾ ਲਓ, ਪਚਾਸੀ ਕਰਾ ਲਓ, ਦੋ ਛੱਡ ਦਾਂਗੇ ਅੱਸੀ ਚ।
ਅੱਛਾ, ਇਹ ਵੀ ਅਠੱਤਰ ਦੀ ਦੇ ਦੇਣੀ।
ਹਾਂਜੀ, ਅਠੱਤਰ ਦੀ। ਹਾਂਜੀ, ਹੋਰ ਤਿੰਨ ਛੱਡ ਦੇਣੇ, ਪਝੱਤਰ ਦੀ ਜਾਣ ਦੋ, ਪਝੱਤਰ ਦੀ ਦੇ ਦਾਂਗੇ।
ਠੀਕ ਹੈ, ਭਾਵੇਂ ਕੋਈ ਉਹ ਲੈ ਜਾਏ ਤੇ ਭਾਵੇਂ ਕੋਈ। ਅੱਛਾ, ਇਹ ਪਝੱਤਰ ਦੀ ਦੇ ਦੋਗੇ। ਠੀਕ ਹੈ।
ਹਾਂਜੀ
ਤੇ ਬਾਕੀ ਇਹ ਆ ਵੀ ਚਲੋ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਹਨਾ ਵੇ।
ਹਾਂਜੀ ਹਾਂਜੀ। ਆਪਣੇ ਕੋਲ ਨਾ ਪਿਛਲੀ ਵੀਡੀਓ ਤੇ ਜਿੰਨਾ ਮਾਲ ਪਿਆ ਸੀ ਸਾਰਾ ਮਾਲ ਵਪਾਰੀਆਂ ਖੜਿਆ।
ਹਾਂਜੀ। ਅੱਛਾ
ਤੇ ਹੁਣ ਚਲੋ ਨਾ ਕੀ ਲੈਣਾ ਵੀਡੀਓ 'ਚ, ਅਗਲੇ ਪਾਸੇ ਵੀਡੀਓ ਤੇ ਮਾਲ ਫੇਰ ਵੀ ਗਿਆ।
ਅੱਛਾ ਅੱਛਾ।
ਵਪਾਰੀਆਂ ਨੇ ਸਾਡੇ ਕੋਲ ਖੜ ਕੇ ਨੇ ਮਾਲ ਫੇਰ ਵੇਚਿਆ।
ਜਿੱਥੇ ਵੀ ਗਿਆ ਨਾ ਮਾਲ ਇਹ ਲਾਮਾ ਨਹੀਂ ਦੁੱਧ ਦਾ ਆਇਆ ਨਾ ਪਸ਼ੂ ਦਾ ਆਇਆ।
ਹਾਂਜੀ। ਅੱਛਾ,
ਤਿੰਨ ਦੋ ਵੀਡੀਓ ਤੁਹਾਡੀ ਤੀਜੀ ਪੈ ਗਈ, ਦੋਵਾਂ ਵੀਡੀਓ ਦਾ ਕੋਈ ਲਾਮਾ ਨਹੀਂ। ਬਸ ਹਰ ਵਾਰੀ ਕਹਿੰਦੇ ਵੀ ਵੀਡੀਓ ਪਾਓ, ਵੀਡੀਓ ਜਿੰਨਾ ਵੀ ਗਾਵਾਂ ਲਈਆਂ।
ਬਾਕੀ ਇਹ ਆ ਵੀ ਚਲੋ ਬਚਾ ਹੀ ਰਵੇ ਤੇ ਚੰਗਾ ਆ।
ਇੱਕ ਵੱਛੀ ਅਸੀਂ ਇੱਕ ਵੱਛੀ ਅਸੀਂ ਵੀਰ ਜੀ ਦਿੱਤੀ ਇੱਥੇ ਬਿਆਸ ਲਾਗੇ,
ਹਾਂਜੀ ਹਾਂਜੀ।
ਹਾਂਜੀ।
ਉਹ ਘਰ ਵਾਲਿਆਂ ਨੇ ਆ ਭਲ ਪਈ ਥੋੜੀ ਵੱਛੀ, ਵੱਛੀ ਬੰਦੇ ਲੈ ਗਏ ਤੇ ਘਰ ਜਾ ਕੇ ਉਹਨਾਂ ਦੇ ਚਾਚੇ ਤਾਏ ਦੇ ਮੁੰਡੇ ਨੇ ਕਹਿਤਾ ਇਹਨੂੰ ਮਿੱਠਾ ਹੋਇਆ ਇਦਾਂ ਉਦਾਂ।
ਪੰਜ ਗਰਾਈਆਂ ਪਿੰਡ ਭਾਲ ਵਾਲੀ ਵੇਖੀ।
ਆਪਾਂ ਪੈਸੇ ਵੀ ਉਹਨਾਂ ਦੇ ਖਾਤੇ 'ਚ ਪਾ ਤੇ ਵੱਛੀ ਵੀ ਉਹਨਾਂ ਦੇ ਘਰੇ ਰਹਿੰਦੀ।
ਅੱਛਾ।
ਹਿਸਾਬ ਦਾ ਤੁਹਾਨੂੰ ਫੋਨ ਕਰਨ ਕਰਕੇ ਦੱਸਿਆ ਵੀ ਹੈਗਾ ਸੀ। ਉਹ ਬੰਦੇ ਨੇ ਸਾਡੇ ਕੋਲ ਫੇਰ ਗਾਂ ਲੈ ਲਈ ਛਪੰਜਾ ਹਜ਼ਾਰ ਦੀ, ਤੇ ਹੁਣ ਕੱਲ ਪਰਸੋਂ ਦੀ ਵੱਛੀ ਦਿੱਤੀ ਹੈ, ਗਾਂ ਸੂਪੀ ਬਿਲਕੁਲ ਸਿਫਤ ਕਰਨ ਡਿਆ।
ਹਾਂਜੀ ਹਾਂਜੀ। ਅੱਛਾ ਅੱਛਾ।
ਤੇ ਉਹ ਬੰਦੇ ਨੂੰ ਡਰਾਤਾ ਸੀ ਉਹਨਾਂ ਨੇ ਵੀ ਇਹ ਕਿੱਥੋਂ ਲੈਣ ਤੀ, ਇਹਨੂੰ ਮਿੱਠਾ ਹੋਇਆ ਏਦਾਂ।
ਅੱਛਾ ਅੱਛਾ। ਠੀਕ ਆ, ਮਤਲਬ ਤੁਸੀਂ ਪੈਸੇ ਸਾਰੇ ਵਾਪਸ ਕਰਤੇ ਸੀ ਤੇ ਫਿਰ ਗਾਂ ਲੈ ਲਈ,
ਆਪਾਂ ਪੈਸੇ ਵੀ ਵਾਪਸ ਕਰਤੇ ਤੇ ਗਾਂ ਵੀ ਉਹਦੇ ਘਰ ਆ ਜੇ ਗਾਂ ਉਹਨੇ ਬਾਅਦ ਚ ਲੱਦ ਕੇ ਫੇਰ ਛੱਡ ਕੇ ਗਿਆ ਸਾਡੇ ਘਰੇ।
ਬਾਅਦ ਚੋਂ ਛੱਡ ਕੇ ਗਏ ਹਨਾ।
ਤੇ ਉਹ ਕਿਉਂ ਨਾ ਬੰਦਾ ਸਿਫਤ ਕਰੇ?
ਹਾਂਜੀ ਹਾਂਜੀ।
ਇਹਨੂੰ ਧੋਖਾ ਨਹੀਂ ਕਰਨਾ ਕਿਸੇ ਨੇ ਇੱਕ ਮਾਸਾ ਵੀ।
ਤੇ ਚੰਗਾ ਡੰਗਰ ਦੋ ਫਿਰ ਇਹਨੂੰ।
ਉਹਦੇ ਧੋਖਾ ਕੋਈ ਵਾਪਸ ਉਹ ਕੀ ਡੰਗ ਮਾੜਾ ਥੋੜਾ ਨਿਕਲੀ ਥੋੜਾ ਹੀ।
ਹਾਂਜੀ ਹਾਂਜੀ। ਹਾਂਜੀ, ਬਾਕੀ ਇੱਥੇ ਆ ਕੇ ਵੇਖ ਚਾਖ ਕੇ ਪਸ਼ੂ ਖਰੀਦੋ ਜੀ।